ਜੀ ਸੱਤਰ ਮੁਲਾਜ਼ਮਾਂ ਦੇ ਬੀਮੇ ਕੀਤੇ ਨੇਗੇ। ਇਹਦੇ 'ਚ ਇੱਕ ਹਜ਼ਾਰ ਦੇ ਲਗਭਗ ਪਰ EMPLOYEE ਇਹਦੀ ਕੋਸਟ ਪਈ ਹੈਗੀ ਜੀ, ਤੇ ਇਸ ਕਰਕੇ ਅਸੀਂ ਇੱਕ ਸਾਲ ਦਾ ਬੀਮਾ ਜਦੋਂ ਤੋਂ ਅਸੀਂ ਚੈੱਕ ਕੀਤਾ ਹੈਗਾ, ਦਿੱਤਾ ਹੈਗਾ, ਇੱਕ ਸਾਲ ਦਾ ਇਹਨਾਂ ਦਾ ਜਿਹੜਾ ਇੰਸ਼ੋਰੈਂਸ ਹੈ ਉਹ ਕਵਰ ਹੋਣਾ ਹੈਗਾ। ਤੇ ਇਹਦੇ ਵਿੱਚ ਦਸ ਲੱਖ ਰੁਪਏ ਦਾ, ਜਿਸ ਤਰ੍ਹਾਂ ਮੈਨੇਜਰ ਸਾਹਿਬ ਨੇ ਦੱਸਿਆ ਹੈਗਾ, ਦਸ ਲੱਖ ਰੁਪਏ ਦਾ ਅਗਰ ਕਿਸੇ ਵੀ ਤਰ੍ਹਾਂ ਐਕਸੀਡੈਂਟ ਡੈਥ ਹੁੰਦੀ ਹੈ ਕਿਸੇ ਸਾਡੇ ਮੁਲਾਜ਼ਮ ਭਾਈ ਦੀ, ਇਹਨਾਂ ਦੇ ਆਊਟਸੋਰਸ ਜੋ ਕਰਮਚਾਰੀ ਨੇ, ਤਾਂ ਉਹ ਦਸ ਲੱਖ ਰੁਪਏ ਤੱਕ ਦਾ ਉਹਨਾਂ ਨੂੰ ਏਡ ਮਿਲਣੀ ਹੈ ਉਹਨਾਂ ਦੇ ਜਿਹੜੇ ਵਾਰਸ ਨੇ। ਅਗਰ ਪਰਮਾਨੈਂਟ ਡਿਸੇਬਿਲਿਟੀ ਹੁੰਦੀ ਹੈ ਤਾਂ ਵੀ ਦਸ ਲੱਖ ਰੁਪਏ ਦਾ। ਉਸ ਤੋਂ ਵੀ ਅੱਗੇ ਜਾ ਕੇ ਅਗਰ ਕੋਈ ਟ੍ਰੀਟਮੈਂਟ ਹਸਪੀਟਲ ਦੇ ਵਿੱਚ ਕਰਵਾਇਆ ਜਾਂਦਾ ਉਹਨਾਂ ਦੇ ਦੁਆਰਾ, ਤਾਂ ਪੰਜਾਹ ਹਜ਼ਾਰ ਰੁਪਏ ਪਰ ਈਅਰ ਉਹ ਬੈਨੀਫਿਟ ਇਹਨੂੰ ਦੇਣਾ ਇੱਕ ਸਾਲ ਦੇ ਲਈ।
ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਐਮਐਲਏ ਸਾਹਿਬ ਦਾ, ਸਰਦਾਰ ਗੁਰਪ੍ਰੀਤ ਸਿੰਘ ਬਣਾਵਾਲੀ ਦਾ, ਜਿਨ੍ਹਾਂ ਨੇ ਸਾਡੇ ਆਮ ਘਰਾਂ ਦੇ ਜਵਾਕਾਂ ਤੇ ਵਿਸ਼ਵਾਸ ਕਰਕੇ ਸਾਨੂੰ ਚੋਣਾਂ ਦੇ ਵਿੱਚ ਲੜਨ ਦਾ ਮੌਕਾ ਦਿੱਤਾ। ਮੈਂ ਸੁਖਜੀਤ ਸਿੰਘ ਬੱਬਰ, ਵਾਰਡ ਨੰਬਰ ਚੌਦਾਂ ਤੋਂ ਐਮਸੀ, ਤੇ ਸਾਰੇ ਭਰਾਵਾਂ ਦੇ ਪਿਆਰ ਨਾਲ ਇੱਥੇ ਆਪਣੇ ਨਗਰ ਪੰਚਾਇਤ ਦੇ ਵਿੱਚ ਵਾਈਸ ਪ੍ਰਧਾਨ ਦਾ ਜੋ ਮੈਨੂੰ ਅਹੁਦਾ ਮਿਲਿਆ, ਇਸ ਦੇ ਲਈ ਮੈਂ ਧੰਨਵਾਦ ਕਰਦਾ। ਤੇ ਦੂਸਰਾ ਨਾਲ ਹੀ ਅਸੀਂ ਦੱਸਦੇ ਹਾਂ ਕਿ ਜੋ ਇਹ ਸੱਤਰ ਆਪਣੇ ਕਰਮਚਾਰੀਆਂ ਦੇ ਬੀਮੇ ਹੋਏ ਹੈ, ਅੱਜ ਤੱਕ ਇਤਿਹਾਸ ਦੇ ਵਿੱਚ ਜਿੱਥੋਂ ਤੱਕ ਮੈਨੂੰ ਨੌਲੇਜ ਹੈ, ਇਹ ਪਹਿਲੀ ਵਾਰ ਹੋਇਆ ਕਿ ਆਪਣੇ ਜਿਹੜੇ ਕਰਮਚਾਰੀਆਂ ਦੇ ਬੀਮੇ ਕੀਤੇ ਗਏ ਹੈ। ਇਹ ਇੱਕ ਸਾਲ ਦਾ ਬੀਮਾ ਹੈ, ਜਿਸ ਦੇ ਵਿੱਚ ਇਹਨਾਂ ਨੂੰ ਕੋਈ ਵੀ ਦਿੱਕਤ ਆਉਂਦੀ ਹੈ, ਉਹ ਸਾਰਾ ਇਲਾਜ ਵੀ ਹੋਊਗਾ ਦਸ ਲੱਖ ਤੱਕ ਦਾ। ਤੇ ਅਸੀਂ ਇਸ ਦੇ ਨਾਲ ਇਹ ਗੱਲ ਦੱਸਣੀ ਚਾਹੁੰਦੇ ਹਾਂ ਕਿ ਸਾਨੂੰ ਆਮ ਪਿਆਰੇ ਹੈ, ਖਾਸ ਨਹੀਂ ਪਿਆਰੇ ਹੈਗੇ। ਤੇ ਇਸ ਦੇ ਕਰਕੇ ਅਸੀਂ ਸਾਰੇ ਕਰਮਚਾਰੀਆਂ ਨੂੰ ਬੇਨਤੀ ਕਰਦੇ ਹਾਂ ਕਿ ਜਿਵੇਂ ਸ਼ਹਿਰ ਦੇ ਵਿੱਚ ਕਮੇਟੀ ਬਣਨ ਤੋਂ ਬਾਅਦ ਪਹਿਲਾ ਕੰਮ ਅਸੀਂ ਕਰਮਚਾਰੀਆਂ ਦੇ ਪੱਖ 'ਚ ਪਹਿਲਾਂ ਆਪਣਾ ਮਤਾ ਭੁਗਤਾਇਆ ਗਾ, ਇਸੇ ਦੇ ਨਾਲ ਅਸੀਂ ਇਹਨਾਂ ਤੋਂ ਸਾਥ ਦੀ ਵੀ ਉਮੀਦ ਕਰਦੇ ਹਾਂ। ਜਿਵੇਂ ਪਹਿਲਾਂ ਸਾਥ ਦਿੱਤਾ, ਉਸੇ ਤਰ੍ਹਾਂ ਸਾਡਾ ਫੇਰ ਸਾਥ ਦਿੱਤਾ ਜਾਵੇ। ਤੇ ਜਿਹੜੇ ਹੋਰ ਕਾਰਜ ਹੈ ਜੀ, ਉਹਦੇ ਲਈ ਪਿਛਲੇ ਦੋ ਦਿਨਾਂ ਤੋਂ ਅਸੀਂ ਮੀਟਿੰਗਾਂ ਕਰ ਰਹੇ ਹਾਂ। ਸਾਡੇ ਸਾਰੇ ਪ੍ਰਧਾਨ ਸਾਹਿਬ ਖੜ੍ਹੇ ਨੇ, ਦਫ਼ਤਰ ਇੰਚਾਰਜ ਖੜ੍ਹੇ ਆ, ਤੇ ਸਾਰਿਆਂ ਨੇ ਅਸੀਂ ਮਿਲ ਕੇ ਮੀਟਿੰਗਾਂ ਕੀਤੀਆਂ। ਹੁਣ ਸਾਰਿਆਂ ਤੋਂ ਵੱਡਾ ਜਿਹੜਾ ਪਹਿਲਾ ਸਾਡਾ ਮੁੱਦਾ ਹੋਊਗਾ ਜੀ, ਵੀ ਆਪਣੇ ਸ਼ਹਿਰ ਦੇ ਵਿੱਚ ਟ੍ਰੈਫਿਕ ਦਾ ਹੱਲ ਕਰਨ, ਉਸ ਦੇ ਸੰਬੰਧ ਵਿੱਚ ਅੱਜ ਸਾਰੇ ਵਪਾਰ ਮੰਡਲ ਨਾਲ ਵੀ ਮੀਟਿੰਗ ਹੋਈ ਹੈ। ਤੇ ਆਉਣ ਵਾਲੇ ਦਿਨਾਂ ਵਿੱਚ ਸਾਰੇ ਸ਼ਹਿਰ ਵਾਸੀਆਂ ਦੇ ਸਾਥ ਦੇ ਨਾਲ ਅਸੀਂ ਇਹ ਯਕੀਨ ਦਿਵਾਉਂਦੇ ਹਾਂ ਕਿ ਟ੍ਰੈਫਿਕ ਦਾ ਤੇ ਨਜਾਇਜ਼ ਕਬਜ਼ਿਆਂ ਦਾ ਬਹੁਤ ਛੇਤੀ ਹੱਲ ਕੀਤਾ ਜਾਊ।